ਤੋਂ ਕੀ ਲੈਣਾ ਸੀ? ਹੁਣ ਬਾਬੇ ਧੁੰਮੇ ਨੇ ਵੀ ਇਹ ਗੱਲ ਕਹਿ ਦਿੱਤੀ ਵੀ ਇਹ ਗੁਰੂ ਪਾਤਸ਼ਾਹ ਜੀ ਨੇ ਉਤਾਰੇ ਕਰਵਾਏ ਨੇ। ਤੇ ਬਚਿੱਤਰ ਨਾਟਕ ਜਿਹਨੂੰ ਦਸਮ ਗ੍ਰੰਥ ਲਿਖ ਦਿੱਤਾ ਭਾਈ ਵੀਰ ਸਿੰਘ ਨੇ, ਤੇ ਅੱਜ ਕੱਲ੍ਹ ਸ੍ਰੀ ਗੁਰੂ ਦਸਮ ਗ੍ਰੰਥ ਲਿਖੀ ਜਾਂਦੇ ਜੇ, ਇਹ ਉਤਾਰੇ ਨੇ ਉਹਨਾਂ ਹਿੰਦੂ ਧਰਮ ਦੇ ਗ੍ਰੰਥਾਂ ਦੇ। ਗੁਰੂ ਦਸਵੇਂ ਪਾਤਸ਼ਾਹ ਨੂੰ ਇੱਕ ਤੇ 14 ਜੰਗਾਂ ਲੜਨੀਆਂ ਪਈਆਂ, ਨਾਲ ਉਹਨਾਂ ਨੇ ਖਾਲਸਾ ਪੰਥ ਨੂੰ ਪ੍ਰਗਟ ਕੀਤਾ, ਸਾਹਮਣੇ ਲਿਆਂਦਾ ਵੀ ਗੁਰੂ ਨਾਨਕ ਸਾਹਿਬ ਜੀ ਦੀ ਆਹ ਵਿਚਾਰਧਾਰਾ। ਮਹਿਸਾਸੁਰ ਤੇ ਮਾਤਾ ਦੀ ਜਿਹੜੀ ਲੜਾਈ ਹੈ, ਇਹ ਤਾਂ ਉਹਨਾਂ ਦੇ ਧਾਰਮਿਕ ਗ੍ਰੰਥਾਂ ਦੀਆਂ ਰਚਨਾਵਾਂ ਨੇ, ਤੇ ਤੁਸੀਂ ਗੁਰੂ ਦੇ ਨਾਂ ਤੇ ਮੜ੍ਹੀ ਜਾਂਦੇ ਜੇ। ਦਸਵੇਂ ਪਾਤਸ਼ਾਹ ਨੂੰ ਕੀ ਲੋੜ ਸੀ ਦੂਜੇ ਧਾਰਮਿਕ ਗ੍ਰੰਥਾਂ ਦੇ ਉਤਾਰੇ ਕਰਾ ਕੇ ਸਾਨੂੰ ਦੇਣ ਦੀ? ਚੰਡੀ ਦੀ ਵਾਰ ਜਿਹੜੀ ਤੁਸੀਂ ਗੁਰੂ ਗੋਬਿੰਦ ਸਿੰਘ ਨਾਲ ਜੋੜੀ ਜਾਂਦੇ ਜੀ, ਇਹ ਜੈ ਮਾਤਾ ਦਾ ਨਾਟਕ ਆਉਂਦਾ ਹੁੰਦਾ ਸੀ ਬਚਪਨ 'ਚ ਦੇਖਿਆ। ਮਾਰਿਆ ਸਿੱਕਾ ਜਗੱਤਰ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਪਾਤਸ਼ਾਹ ਜੀ ਕਹਿੰਦੇ ਨੇ, ਭਾਈ ਗੁਰਦਾਸ ਜੀ ਨੇ ਕਿਹਾ ਵੀ ਗੁਰੂ ਨਾਨਕ ਸਾਹਿਬ ਜੀ ਨੇ ਇਸ ਸੰਸਾਰ ਦੇ ਵਿੱਚ ਆਪਣਾ ਸਿੱਕਾ ਚਲਾਇਆ। ਸਿੱਕਾ ਉਹਦਾ ਚੱਲਦਾ ਜਿਹਦਾ ਰਾਜ ਹੁੰਦਾ ਏ। ਮਾਰਿਆ ਸਿੱਕਾ ਜਗੱਤਰ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਪੰਥ ਦਾ ਰਸਤਾ ਗੁਰੂ ਪਾਤਸ਼ਾਹ ਜੀ ਨੇ ਆਪਣਾ ਵੱਖਰਾ ਪੰਥ ਨਿਰਾਲਾ, ਜਿਹਨੂੰ ਆਪਾਂ ਬਾਅਦ ਚ ਖਾਲਸਾ ਕਿਹਾ ਜਾ ਕੇ, ਇਹ ਸ਼ੁਰੂ ਕੀਤਾ ਏ। ਇਹਦਾ ਸਿਧਾਂਤ ਵੱਖਰਾ ਹੈ, ਜਦੋਂ ਸਿੱਕਾ ਵੱਖਰਾ ਹੈ ਉਹਦਾ ਰਾਜ ਵੱਖਰਾ ਹੈ। ਉਸ ਤੋਂ ਬਾਅਦ ਜੇ ਆਪਾਂ ਕਬੀਰ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਕਬੀਰ ਸਾਹਿਬ ਜੀ ਨੇ 1158 ਅੰਗ ਦੇ ਉੱਪਰ ਲਿਖਿਆ, ਕਹਿਣ ਲੱਗੇ, ਹਮਰਾ ਝਗੜਾ ਰਹਾ ਨਾ ਕੋ, ਪੰਡਤ ਮੁੱਲਾ ਛਾਡੇ ਦੋ। ਕਹਿੰਦੇ ਆਪਣਾ ਝਗੜਾ ਹੀ ਕਿਸੇ ਨਾਲ ਕੋਈ ਨਹੀਂ, ਆਪਾਂ ਇਹਨਾਂ ਦੋਵਾਂ ਦੀਆਂ ਵਿਚਾਰਧਾਰਾ ਹੀ ਛੱਡਤੀਆਂ। ਜਿਹੜੀ ਇਹਨਾਂ ਦੀ ਵਿਚਾਰਧਾਰਾ ਸੀ, ਇੱਕ ਦੀ ਰੋਜ਼ੇ ਰੱਖਣ ਦੀ ਸੀ, ਦੂਜੇ ਦੀ ਵਰਤ ਰੱਖਣ ਦੀ ਸੀ। ਇੱਕ ਤੀਰਥਾਂ ਤੇ ਨਵਾਉਂਦਾ ਹੈ ਤੇ ਦੂਜਾ ਹੱਜ ਤੇ ਜਾਣ ਲਈ ਕਹਿੰਦਾ ਏ। ਕਹਿੰਦੇ ਆਪਾਂ ਇਹ ਦੋਨਾਂ ਦੀ ਵਿਚਾਰਧਾਰਾ ਹੀ ਛੱਡਤੀ। ਹਮਰਾ ਝਗੜਾ ਰਹਾ ਨਾ ਕੋ, ਪੰਡਤ ਮੁੱਲਾ ਛਾਡੇ ਦੋ। ਕਹਿੰਦੇ ਆਪਣਾ ਝਗੜਾ ਮੁੱਕ ਗਿਆ। ਫਿਰ ਕਹਿੰਦੇ ਨੇ ਪੰਡਤ ਮੁੱਲਾ ਜੋ ਲਿਖ ਦੀਆ, ਛੋੜ ਚੱਲੇ ਹਮ ਕਛੂ ਨਾ ਲਿਆ। ਜਿਹੜਾ ਕੁਝ ਇਹਨਾਂ ਨੇ ਲਿਖ ਕੇ ਦਿੱਤਾ ਸੀ ਅਸੀਂ ਛੱਡ ਦਿੱਤਾ, ਸਾਨੂੰ ਇਹਦੀ ਲੋੜ ਕੋਈ ਨਹੀਂ। ਇਹ ਬਾਣੀ ਕਬੀਰ ਸਾਹਿਬ ਜੀ ਦੀ ਭੈਰੋ ਰਾਗ ਦੇ ਅੰਦਰ ਤੇ ਗੁਰੂ ਨਾਨਕ ਸਾਹਿਬ ਜੀ ਨੇ ਇਕੱਤਰ ਕੀਤੀ ਹੈ, ਤੇ ਗੁਰੂ ਅਰਜਨ ਸਾਹਿਬ ਜੀ ਨੇ ਭਾਈ ਗੁਰਦਾਸ ਜੀ ਦੀ ਡਿਊਟੀ ਲਵਾ ਕੇ ਇਹ ਲਿਖਵਾਈ ਹੈ। ਹੁਣ ਜਦੋਂ ਪੰਜਵੇਂ ਗੁਰੂ ਤੱਕ ਕੋਈ ਲੋੜ ਨਹੀਂ ਪਈ ਕਿਸੇ ਹੋਰ ਦੇ ਧਾਰਮਿਕ ਗ੍ਰੰਥ ਦੀ, ਛੇਵੇਂ ਨੇ, ਸੱਤਵੇਂ ਨੇ, ਅੱਠਵੇਂ ਨੂੰ ਲਿਖਣ ਦੀ ਵੀ ਲੋੜ ਨਹੀਂ ਪਈ, ਉਹਨਾਂ ਨੇ ਲਿਖੀ ਵੀ ਨਹੀਂ, ਪ੍ਰਚਾਰੀ ਹੈ। ਨੌਵੇਂ ਦੇ ਸ਼ਬਦ ਤੇ ਸ਼ਲੋਕ ਦਸਵੇਂ ਪਾਤਸ਼ਾਹ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਬੈਠ ਕੇ ਗੁਰੂ ਗ੍ਰੰਥ ਸਾਹਿਬ 'ਚ ਭਾਈ ਮਨੀ ਸਿੰਘ ਜੀ ਤੋਂ ਲਿਖਵਾਏ।
ਹੁਣ ਗੁਰੂ ਦਸਵੇਂ ਪਾਤਸ਼ਾਹ ਨੂੰ ਇੱਕ ਤੇ 14 ਜੰਗਾਂ ਲੜਨੀਆਂ ਪਈਆਂ, ਨਾਲ ਉਹਨਾਂ ਨੇ ਖਾਲਸਾ ਪੰਥ ਨੂੰ ਪ੍ਰਗਟ ਕੀਤਾ, ਸਾਹਮਣੇ ਲਿਆਂਦਾ ਵੀ ਗੁਰੂ ਨਾਨਕ ਸਾਹਿਬ ਜੀ ਦੀ ਆਹ ਵਿਚਾਰਧਾਰਾ ਸੀ। ਉਹਨਾਂ ਦੀ ਕੀ ਮਜਬੂਰੀ ਬਣ ਗਈ ਵੀ ਉਹ ਉਹਨਾਂ ਧਾਰਮਿਕ ਗ੍ਰੰਥਾਂ ਦੇ ਉਤਾਰੇ ਕਰਾਉਣ ਜਿਨ੍ਹਾਂ ਦੇ ਬਾਬਤ ਬਾਣੀ ਪਹਿਲਾਂ ਹੀ ਕਹਿ ਚੁੱਕੀ ਆ ਵੀ ਅਸੀਂ ਛੱਡ ਦਿੱਤਾ ਖਹਿੜਾ, ਸਾਨੂੰ ਲੋੜ ਨਹੀਂ ਇਹਨਾਂ ਦੀ, ਸਾਡਾ ਆਪਣਾ ਸਿਧਾਂਤ ਹੈ, ਆਪਣਾ ਸਿੱਕਾ ਹੈ, ਆਪਣੀ ਵਿਚਾਰਧਾਰਾ ਹੈ। ਤੇ ਨਾਲ ਇਹ ਵੀ ਕਿਹਾ ਗਿਆ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ। ਬਾਣੀ ਗਾਉਣ ਦਾ ਉਪਦੇਸ਼ ਗੁਰੂ ਗ੍ਰੰਥ ਸਾਹਿਬ ਦੀ। ਸਤਿਗੁਰੂ ਬਿਨਾਂ ਹੋਰ ਕੱਚੀ ਇਹ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਖਾਣੀ। ਹੁਣ ਆਹ ਗੱਲ ਵੀ ਕਹਿ ਦਿੱਤੀ ਬਾਣੀ 'ਚ। ਹੁਣ ਇੰਨੀਆਂ ਗੱਲਾਂ ਕਹਿਣ ਤੋਂ ਬਾਅਦ ਦਸਵੇਂ ਪਾਤਸ਼ਾਹ ਨੂੰ ਕੀ ਲੋੜ ਸੀ ਦੂਜੇ ਧਾਰਮਿਕ ਗ੍ਰੰਥਾਂ ਦੇ ਉਤਾਰੇ ਕਰਾ ਕੇ ਸਾਨੂੰ ਦੇਣ ਦੀ? ਅਸੀਂ ਉਹਨਾਂ ਤੋਂ ਕੀ ਲੈਣਾ ਸੀ? ਹੁਣ ਬਾਬੇ ਧੁੰਮੇ ਨੇ ਵੀ ਇਹ ਗੱਲ ਕਹਿ ਦਿੱਤੀ ਵੀ ਇਹ ਗੁਰੂ ਪਾਤਸ਼ਾਹ ਜੀ ਨੇ ਉਤਾਰੇ ਕਰਵਾਏ ਨੇ, ਤੇ ਉਤਾਰੇ ਕਰਾਉਣ ਵਾਲਾ ਕਦੀ ਮਾਲਕ ਨਹੀਂ ਹੁੰਦਾ ਭਾਈ। ਇਹ ਪਚਿੱਤਰ ਨਾਟਕ ਜਿਹਨੂੰ ਦਸਮ ਗ੍ਰੰਥ ਲਿਖ ਦਿੱਤਾ ਭਾਈ ਵੀਰ ਸਿੰਘ ਨੇ, ਤੇ ਅੱਜ ਕੱਲ੍ਹ ਸ੍ਰੀ ਗੁਰੂ ਦਸਮ ਗ੍ਰੰਥ ਲਿਖੀ ਜਾਂਦੇ ਜੇ, ਇਹ ਉਤਾਰੇ ਨੇ ਉਹਨਾਂ ਹਿੰਦੂ ਧਰਮ ਦੇ ਗ੍ਰੰਥਾਂ ਦੇ। ਤੇ ਚੰਡੀ ਦੀ ਵਾਰ ਜਿਹੜੀ ਤੁਸੀਂ ਗੁਰੂ ਗੋਬਿੰਦ ਸਿੰਘ ਨਾਲ ਜੋੜੀ ਜਾਂਦੇ ਜੇ, ਇਹ ਜੈ ਮਾਤਾ ਦਾ ਨਾਟਕ ਆਉਂਦਾ ਹੁੰਦਾ ਸੀ ਬਚਪਨ 'ਚ ਦੇਖਿਆ ਮੈਂ, ਇਹ ਮਿਕਸਾਸੂਰ ਤੇ ਮਾਤਾ ਦੀ ਜਿਹੜੀ ਲੜਾਈ ਹੈ, ਇਹ ਤਾਂ ਉਹਨਾਂ ਦੇ ਧਾਰਮਿਕ ਗ੍ਰੰਥਾਂ ਦੀਆਂ ਰਚਨਾਵਾਂ ਨੇ, ਤੇ ਤੁਸੀਂ ਗੁਰੂ ਦੇ ਨਾਂ ਤੇ ਮੜ੍ਹੀ ਜਾਂਦੇ ਜੇ, ਤੇ ਅੱਜ ਚੰਡੀ ਦੇ ਪਾਠ ਕਰ ਕਰਕੇ ਪਤਾ ਨਹੀਂ ਕਿੰਨਾ ਕੁ ਪੈਸਾ ਕਮਾਈ ਜਾਂਦੇ ਜੇ। ਜੀ ਇਹ 'ਚ ਤਾਕਤ ਬੜੀ ਹੈ, ਕਿ ਆਸਾ ਦੀ ਵਾਰ 'ਚ ਤਾਕਤ ਹੈ ਨਹੀਂ? ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਰੀ ਸਮਝ ਆ ਗਈ ਹੈ ਸਾਡੇ। ਇਸ ਕਰਕੇ ਭਾਈ ਲੜਾਈ ਝਗੜਿਆਂ ਦੀ ਲੋੜ ਨਹੀਂ, ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ, ਇਹ ਤੋਂ ਬਗੈਰ ਸਾਡਾ ਕੋਈ ਗੁਰੂ ਨਹੀਂ। ਹਾਂ, ਤੁਸੀਂ ਮਾਰਿਆ ਸਿੱਕਾ ਜਗੱਤਰ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਪਾਤਸ਼ਾਹ ਜੀ ਕਹਿੰਦੇ ਨੇ, ਭਾਈ ਗੁਰਦਾਸ ਜੀ ਨੇ ਕਿਹਾ ਵੀ ਗੁਰੂ ਨਾਨਕ ਸਾਹਿਬ ਜੀ ਨੇ ਇਸ ਸੰਸਾਰ ਦੇ ਵਿੱਚ ਆਪਣਾ ਸਿੱਕਾ ਚਲਾਇਆ। ਸਿੱਕਾ ਉਹਦਾ ਚੱਲਦਾ ਜਿਹਦਾ ਰਾਜ ਹੁੰਦਾ ਏ। ਮਾਰਿਆ ਸਿੱਕਾ ਜਗੱਤਰ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਪੰਥ ਦਾ ਰਸਤਾ ਗੁਰੂ ਪਾਤਸ਼ਾਹ ਜੀ ਨੇ ਆਪਣਾ ਵੱਖਰਾ ਪੰਥ ਨਿਰਾਲਾ, ਜਿਹਨੂੰ ਆਪਾਂ ਬਾਅਦ ਚ ਖਾਲਸਾ ਕਿਹਾ ਜਾ ਕੇ, ਇਹ ਸ਼ੁਰੂ ਕੀਤਾ ਏ। ਇਹਦਾ ਸਿਧਾਂਤ ਵੱਖਰਾ ਹੈ, ਜਦੋਂ ਸਿੱਕਾ ਵੱਖਰਾ ਹੈ ਉਹਦਾ ਰਾਜ ਵੱਖਰਾ ਹੈ। ਉਸ ਤੋਂ ਬਾਅਦ ਜੇ ਆਪਾਂ ਕਬੀਰ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਕਬੀਰ ਸਾਹਿਬ ਜੀ ਨੇ 1158 ਅੰਗ ਦੇ ਉੱਪਰ ਲਿਖਿਆ, ਕਹਿਣ ਲੱਗੇ, ਹਮਰਾ ਝਗੜਾ ਰਹਾ ਨਾ ਕੋ, ਪੰਡਤ ਮੁੱਲਾ ਛਾਡੇ ਦੋ। ਕਹਿੰਦੇ ਆਪਣਾ ਝਗੜਾ ਹੀ ਕਿਸੇ ਨਾਲ ਕੋਈ ਨਹੀਂ, ਆਪਾਂ ਇਹਨਾਂ ਦੋਵਾਂ ਦੀਆਂ ਵਿਚਾਰਧਾਰਾ ਹੀ ਛੱਡਤੀਆਂ। ਜਿਹੜੀ ਇਹਨਾਂ ਦੀ ਵਿਚਾਰਧਾਰਾ ਸੀ, ਇੱਕ ਦੀ ਰੋਜ਼ੇ ਰੱਖਣ ਦੀ ਸੀ, ਦੂਜੇ ਦੀ ਵਰਤ ਰੱਖਣ ਦੀ ਸੀ। ਇੱਕ ਤੀਰਥਾਂ ਤੇ ਨਵਾਉਂਦਾ ਹੈ ਤੇ ਦੂਜਾ ਹੱਜ ਤੇ ਜਾਣ ਲਈ ਕਹਿੰਦਾ ਹੈ। ਕਹਿੰਦੇ ਆਪਾਂ ਇਹ ਦੋਨਾਂ ਦੀ ਵਿਚਾਰਧਾਰਾ ਹੀ ਛੱਡਤੀ।
ਹਮਰਾ ਝਗੜਾ ਰਹਾ ਨਾ ਕੋ, ਪੰਡਤ ਮੁੱਲਾ ਛਾਡੇ ਦੋ। ਕਹਿੰਦੇ ਆਪਣਾ ਝਗੜਾ ਮੁੱਕ ਗਿਆ। ਫਿਰ ਕਹਿੰਦੇ ਨੇ ਪੰਡਤ ਮੁੱਲਾ ਜੋ ਲਿਖ ਦੀਆ, ਛੋੜ ਚੱਲੇ ਹਮ ਕਛੂ ਨਾ ਲਿਆ। ਜਿਹੜਾ ਕੁਝ ਇਹਨਾਂ ਨੇ ਲਿਖ ਕੇ ਦਿੱਤਾ ਸੀ ਅਸੀਂ ਛੱਡ ਦਿੱਤਾ, ਸਾਨੂੰ ਇਹਦੀ ਲੋੜ ਕੋਈ ਨਹੀਂ। ਇਹ ਬਾਣੀ ਕਬੀਰ ਸਾਹਿਬ ਜੀ ਦੀ ਭੈਰੋ ਰਾਗ ਦੇ ਅੰਦਰ ਤੇ ਗੁਰੂ ਨਾਨਕ ਸਾਹਿਬ ਜੀ ਨੇ ਇਕੱਤਰ ਕੀਤੀ ਹੈ ਤੇ ਗੁਰੂ ਅਰਜਨ ਸਾਹਿਬ ਜੀ ਨੇ ਭਾਈ ਗੁਰਦਾਸ ਜੀ ਦੀ ਡਿਊਟੀ ਲਵਾ ਕੇ ਇਹ ਲਿਖਵਾਈ ਹੈ। ਹੁਣ ਜਦੋਂ ਪੰਜਵੇਂ ਗੁਰੂ ਤੱਕ ਕੋਈ ਲੋੜ ਨਹੀਂ ਪਈ ਕਿਸੇ ਹੋਰ ਦੇ ਧਾਰਮਿਕ ਗ੍ਰੰਥ ਦੀ, ਛੇਵੇਂ ਨੇ, ਸੱਤਵੇਂ ਨੇ, ਅੱਠਵੇਂ ਨੂੰ ਲਿਖਣ ਦੀ ਵੀ ਲੋੜ ਨਹੀਂ ਪਈ, ਉਹਨਾਂ ਨੇ ਲਿਖੀ ਵੀ ਨਹੀਂ, ਪ੍ਰਚਾਰੀ ਹੈ। ਨੌਵੇਂ ਦੇ ਸ਼ਬਦ ਤੇ ਸ਼ਲੋਕ ਦਸਵੇਂ ਪਾਤਸ਼ਾਹ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਬੈਠ ਕੇ ਗੁਰੂ ਗ੍ਰੰਥ ਸਾਹਿਬ 'ਚ ਭਾਈ ਮਨੀ ਸਿੰਘ ਜੀ ਤੋਂ ਲਿਖਵਾਏ। ਹੁਣ ਗੁਰੂ ਦਸਵੇਂ ਪਾਤਸ਼ਾਹ ਨੂੰ ਇੱਕ ਤੇ 14 ਜੰਗਾਂ ਲੜਨੀਆਂ ਪਈਆਂ, ਨਾਲ ਉਹਨਾਂ ਨੇ ਖਾਲਸਾ ਪੰਥ ਨੂੰ ਪ੍ਰਗਟ ਕੀਤਾ, ਸਾਹਮਣੇ ਲਿਆਂਦਾ ਵੀ ਗੁਰੂ ਨਾਨਕ ਸਾਹਿਬ ਜੀ ਦੀ ਆਹ ਵਿਚਾਰਧਾਰਾ ਸੀ। ਉਹਨਾਂ ਦੀ ਕੀ ਮਜਬੂਰੀ ਬਣ ਗਈ ਵੀ ਉਹ ਉਹਨਾਂ ਧਾਰਮਿਕ ਗ੍ਰੰਥਾਂ ਦੇ ਉਤਾਰੇ ਕਰਾਉਣ ਜਿਨ੍ਹਾਂ ਦੇ ਬਾਬਤ ਬਾਣੀ ਪਹਿਲਾਂ ਹੀ ਕਹਿ ਚੁੱਕੀ ਆ ਵੀ ਅਸੀਂ ਛੱਡ ਦਿੱਤਾ ਖਹਿੜਾ, ਸਾਨੂੰ ਲੋੜ ਨਹੀਂ ਇਹਨਾਂ ਦੀ, ਸਾਡਾ ਆਪਣਾ ਸਿਧਾਂਤ ਹੈ, ਆਪਣਾ ਸਿੱਕਾ ਹੈ, ਆਪਣੀ ਵਿਚਾਰਧਾਰਾ ਹੈ। ਤੇ ਨਾਲ ਇਹ ਵੀ ਕਿਹਾ ਗਿਆ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ। ਬਾਣੀ ਗਾਉਣ ਦਾ ਉਪਦੇਸ਼ ਗੁਰੂ ਗ੍ਰੰਥ ਸਾਹਿਬ ਦੀ। ਸਤਿਗੁਰੂ ਬਿਨਾਂ ਹੋਰ ਕੱਚੀ ਇਹ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਖਾਣੀ। ਹੁਣ ਆਹ ਗੱਲ ਵੀ ਕਹਿ ਦਿੱਤੀ ਬਾਣੀ 'ਚ। ਹੁਣ ਇੰਨੀਆਂ ਗੱਲਾਂ ਕਹਿਣ ਤੋਂ ਬਾਅਦ ਦਸਵੇਂ ਪਾਤਸ਼ਾਹ ਨੂੰ ਕੀ ਲੋੜ ਸੀ ਦੂਜੇ ਧਾਰਮਿਕ ਗ੍ਰੰਥਾਂ ਦੇ ਉਤਾਰੇ ਕਰਾ ਕੇ ਸਾਨੂੰ ਦੇਣ ਦੀ? ਅਸੀਂ ਉਹਨਾਂ ਤੋਂ ਕੀ ਲੈਣਾ ਸੀ? ਹੁਣ ਬਾਬੇ ਧੁੰਮੇ ਨੇ ਵੀ ਇਹ ਗੱਲ ਕਹਿ ਦਿੱਤੀ ਵੀ ਇਹ ਗੁਰੂ ਪਾਤਸ਼ਾਹ ਜੀ ਨੇ ਉਤਾਰੇ ਕਰਵਾਏ ਨੇ, ਤੇ ਉਤਾਰੇ ਕਰਾਉਣ ਵਾਲਾ ਕਦੀ ਮਾਲਕ ਨਹੀਂ ਹੁੰਦਾ ਭਾਈ। ਇਹ ਪਚਿੱਤਰ ਨਾਟਕ ਜਿਹਨੂੰ ਦਸਮ ਗ੍ਰੰਥ ਲਿਖ ਦਿੱਤਾ ਭਾਈ ਵੀਰ ਸਿੰਘ ਨੇ, ਤੇ ਅੱਜ ਕੱਲ੍ਹ ਸ੍ਰੀ ਗੁਰੂ ਦਸਮ ਗ੍ਰੰਥ ਲਿਖੀ ਜਾਂਦੇ ਜੇ, ਇਹ ਉਤਾਰੇ ਨੇ ਉਹਨਾਂ ਹਿੰਦੂ ਧਰਮ ਦੇ ਗ੍ਰੰਥਾਂ ਦੇ। ਤੇ ਚੰਡੀ ਦੀ ਵਾਰ ਜਿਹੜੀ ਤੁਸੀਂ ਗੁਰੂ ਗੋਬਿੰਦ ਸਿੰਘ ਨਾਲ ਜੋੜੀ ਜਾਂਦੇ ਜੇ, ਇਹ ਜੈ ਮਾਤਾ ਦਾ ਨਾਟਕ ਆਉਂਦਾ ਹੁੰਦਾ ਸੀ ਬਚਪਨ 'ਚ, ਦੇਖਿਆ ਮੈਂ, ਇਹ ਮਿਕਸਾਸੂਰ ਤੇ ਮਾਤਾ ਦੀ ਜਿਹੜੀ ਲੜਾਈ ਹੈ, ਇਹ ਤਾਂ ਉਹਨਾਂ ਦੇ ਧਾਰਮਿਕ ਗ੍ਰੰਥਾਂ ਦੀਆਂ ਰਚਨਾਵਾਂ ਨੇ, ਤੇ ਤੁਸੀਂ ਗੁਰੂ ਦੇ ਨਾਂ ਤੇ ਮੜ੍ਹੀ ਜਾਂਦੇ ਜੇ, ਤੇ ਅੱਜ ਚੰਡੀ ਦੇ ਪਾਠ ਕਰ ਕਰਕੇ ਪਤਾ ਨਹੀਂ ਕਿੰਨਾ ਕੁ ਪੈਸਾ ਕਮਾਈ ਜਾਂਦੇ ਜੇ ਜੀ ਇਹ 'ਚ ਤਾਕਤ ਬੜੀ ਹੈ। ਕੀ ਆਸਾ ਦੀ ਵਾਰ 'ਚ ਤਾਕਤ ਹੈ ਨਹੀਂ? ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਰੀ ਸਮਝ ਆ ਗਈ ਹੈ ਸਾਡੇ। ਇਸ ਕਰਕੇ ਭਾਈ ਲੜਾਈ ਝਗੜਿਆਂ ਦੀ ਲੋੜ ਨਹੀਂ, ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ, ਇਹ ਤੋਂ ਬਗੈਰ ਸਾਡਾ ਕੋਈ ਗੁਰੂ ਨਹੀਂ। ਹਾਂ, ਤੁਸੀਂ ਮਾਰਿਆ ਸਿੱਕਾ ਜਗੱਤਰ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਪਾਤਸ਼ਾਹ ਜੀ ਕਹਿੰਦੇ ਨੇ, ਭਾਈ ਗੁਰਦਾਸ ਜੀ ਨੇ ਕਿਹਾ ਵੀ ਗੁਰੂ ਨਾਨਕ ਸਾਹਿਬ ਜੀ ਨੇ ਇਸ ਸੰਸਾਰ ਦੇ ਵਿੱਚ ਆਪਣਾ ਸਿੱਕਾ ਚਲਾਇਆ। ਸਿੱਕਾ ਉਹਦਾ ਚੱਲਦਾ ਜਿਹਦਾ ਰਾਜ ਹੁੰਦਾ ਏ।
ਮਾਰਿਆ ਛਿੱਕਾ ਜਗੱਤਰ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਪੰਥ ਦਾ ਰਸਤਾ ਗੁਰੂ ਪਾਤਸ਼ਾਹ ਜੀ ਨੇ ਆਪਣਾ ਵੱਖਰਾ ਪੰਥ ਨਿਰਾਲਾ, ਜਿਹਨੂੰ ਆਪਾਂ ਬਾਅਦ ਚ ਖਾਲਸਾ ਕਿਹਾ ਜਾ ਕੇ, ਇਹ ਸ਼ੁਰੂ ਕੀਤਾ ਏ। ਇਹਦਾ ਸਿਧਾਂਤ ਵੱਖਰਾ ਹੈ, ਜਦੋਂ ਛਿੱਕਾ ਵੱਖਰਾ ਹੈ ਉਹਦਾ ਰਾਜ ਵੱਖਰਾ ਹੈ। ਉਸ ਤੋਂ ਬਾਅਦ ਜੇ ਆਪਾਂ ਕਬੀਰ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਕਬੀਰ ਸਾਹਿਬ ਜੀ ਨੇ 1158 ਅੰਗ ਦੇ ਉੱਪਰ ਲਿਖਿਆ, ਕਹਿਣ ਲੱਗੇ ਹਮਰਾ ਝਗੜਾ ਰਹਾ ਨਾ ਕੋ, ਪੰਡਤ ਮੁੱਲਾ ਛਾਡੇ ਦੋ। ਕਹਿੰਦੇ ਆਪਣਾ ਝਗੜਾ ਹੀ ਕਿਸੇ ਨਾਲ ਕੋਈ ਨਹੀਂ, ਆਪਾਂ ਇਹਨਾਂ ਦੋਵਾਂ ਦੀਆਂ ਵਿਚਾਰਧਾਰਾ ਹੀ ਛੱਡਤੀਆਂ। ਜਿਹੜੀ ਇਹਨਾਂ ਦੀ ਵਿਚਾਰਧਾਰਾ ਸੀ, ਇੱਕ ਦੀ ਰੋਜ਼ੇ ਰੱਖਣ ਦੀ ਸੀ, ਦੂਜੇ ਦੀ ਵਰਤ ਰੱਖਣ ਦੀ ਸੀ। ਇੱਕ ਤੀਰਥਾਂ ਤੇ ਨਿਭਾਉਂਦਾ ਹੈ ਤੇ ਦੂਜਾ ਹੱਜ ਤੇ ਜਾਣ ਲਈ ਕਹਿੰਦਾ ਹੈ। ਕਹਿੰਦੇ ਆਪਾਂ ਇਹ ਦੋਨਾਂ ਦੀ ਵਿਚਾਰਧਾਰਾ ਹੀ ਛੱਡਤੀ। ਹਮਰਾ ਝਗੜਾ ਰਹਾ ਨਾ ਕੋ, ਪੰਡਤ ਮੁੱਲਾ ਛਾਡੇ ਦੋ। ਕਹਿੰਦੇ ਆਪਣਾ ਝਗੜਾ ਮੁੱਕ ਗਿਆ। ਫਿਰ ਕਹਿੰਦੇ ਨੇ ਪੰਡਤ ਮੁੱਲਾ ਜੋ ਲਿਖ ਦੀਆ, ਛੋੜ ਚੱਲੇ ਹਮ ਕਛੂ ਨਾ ਲਿਆ। ਜਿਹੜਾ ਕੁਝ ਇਹਨਾਂ ਨੇ ਲਿਖ ਕੇ ਦਿੱਤਾ ਸੀ ਅਸੀਂ ਛੱਡ ਦਿੱਤਾ, ਸਾਨੂੰ ਇਹਦੀ ਲੋੜ ਕੋਈ ਨਹੀਂ। ਇਹ ਬਾਣੀ ਕਬੀਰ ਸਾਹਿਬ ਜੀ ਦੀ ਭੈਰੋ ਰਾਗ ਦੇ ਅੰਦਰ ਤੇ ਗੁਰੂ ਨਾਨਕ ਸਾਹਿਬ ਜੀ ਨੇ ਇਕੱਤਰ ਕੀਤੀ ਹੈ ਤੇ ਗੁਰੂ ਅਰਜਨ ਸਾਹਿਬ ਜੀ ਨੇ ਭਾਈ ਗੁਰਦਾਸ ਜੀ ਦੀ ਡਿਊਟੀ ਲਵਾ ਕੇ ਇਹ ਲਿਖਵਾਈ ਹੈ। ਹੁਣ ਜਦੋਂ ਪੰਜਵੇਂ ਗੁਰੂ ਤੱਕ ਕੋਈ ਲੋੜ ਨਹੀਂ ਪਈ ਕਿਸੇ ਹੋਰ ਦੇ ਧਾਰਮਿਕ ਗ੍ਰੰਥ ਦੀ, ਛੇਵੇਂ ਨੇ, ਸੱਤਵੇਂ ਨੇ, ਅੱਠਵੇਂ ਨੂੰ ਲਿਖਣ ਦੀ ਵੀ ਲੋੜ ਨਹੀਂ ਪਈ, ਉਹਨਾਂ ਨੇ ਲਿਖੀ ਵੀ ਨਹੀਂ, ਪ੍ਰਚਾਰੀ ਹੈ। ਨੌਵੇਂ ਦੇ ਸ਼ਬਦ ਤੇ ਸ਼ਲੋਕ ਦਸਵੇਂ ਪਾਤਸ਼ਾਹ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਬੈਠ ਕੇ ਗੁਰੂ ਗ੍ਰੰਥ ਸਾਹਿਬ 'ਚ ਭਾਈ ਮਨੀ ਸਿੰਘ ਜੀ ਤੋਂ ਲਿਖਵਾਏ। ਹੁਣ ਗੁਰੂ ਦਸਵੇਂ ਪਾਤਸ਼ਾਹ ਨੂੰ ਇੱਕ ਤੇ 14 ਜੰਗਾਂ ਲੜਨੀਆਂ ਪਈਆਂ, ਨਾਲ ਉਹਨਾਂ ਨੇ ਖਾਲਸਾ ਪੰਥ ਨੂੰ ਪ੍ਰਗਟ ਕੀਤਾ, ਸਾਹਮਣੇ ਲਿਆਂਦਾ ਵੀ ਗੁਰੂ ਨਾਨਕ ਸਾਹਿਬ ਜੀ ਦੀ ਆਹ ਵਿਚਾਰਧਾਰਾ ਸੀ। ਉਹਨਾਂ ਦੀ ਕੀ ਮਜਬੂਰੀ ਬਣ ਗਈ ਵੀ ਉਹ ਉਹਨਾਂ ਧਾਰਮਿਕ ਗ੍ਰੰਥਾਂ ਦੇ ਉਤਾਰੇ ਕਰਾਉਣ ਜਿਨ੍ਹਾਂ ਦੇ ਬਾਬਤ ਬਾਣੀ ਪਹਿਲਾਂ ਹੀ ਕਹਿ ਚੁੱਕੀ ਆ ਵੀ ਅਸੀਂ ਛੱਡ ਦਿੱਤਾ ਖਹਿੜਾ, ਸਾਨੂੰ ਲੋੜ ਨਹੀਂ ਇਹਨਾਂ ਦੀ, ਸਾਡਾ ਆਪਣਾ ਸਿਧਾਂਤ ਹੈ, ਆਪਣਾ ਸਿੱਕਾ ਹੈ, ਆਪਣੀ ਵਿਚਾਰਧਾਰਾ ਹੈ। ਤੇ ਨਾਲ ਇਹ ਵੀ ਕਿਹਾ ਗਿਆ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ। ਬਾਣੀ ਗਾਉਣ ਦਾ ਉਪਦੇਸ਼ ਗੁਰੂ ਗ੍ਰੰਥ ਸਾਹਿਬ ਦੀ। ਸਤਿਗੁਰੂ ਬਿਨਾਂ ਹੋਰ ਕੱਚੀ ਇਹ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਖਾਣੀ। ਹੁਣ ਆਹ ਗੱਲ ਵੀ ਕਹਿ ਦਿੱਤੀ ਬਾਣੀ 'ਚ। ਹੁਣ ਇੰਨੀਆਂ ਗੱਲਾਂ ਕਹਿਣ ਤੋਂ ਬਾਅਦ ਦਸਵੇਂ ਪਾਤਸ਼ਾਹ ਨੂੰ ਕੀ ਲੋੜ ਸੀ ਦੂਜੇ ਧਾਰਮਿਕ ਗ੍ਰੰਥਾਂ ਦੇ ਉਤਾਰੇ ਕਰਾ ਕੇ ਸਾਨੂੰ ਦੇਣ ਦੀ? ਅਸੀਂ ਉਹਨਾਂ ਤੋਂ ਕੀ ਲੈਣਾ ਸੀ? ਹੁਣ ਬਾਬੇ ਧੁੰਮੇ ਨੇ ਵੀ ਇਹ ਗੱਲ ਕਹਿ ਦਿੱਤੀ ਵੀ ਇਹ ਗੁਰੂ ਪਾਤਸ਼ਾਹ ਜੀ ਨੇ ਉਤਾਰੇ ਕਰਵਾਏ ਨੇ, ਤੇ ਉਤਾਰੇ ਕਰਾਉਣ ਵਾਲਾ ਕਦੀ ਮਾਲਕ ਨਹੀਂ ਹੁੰਦਾ ਭਾਈ।
ਇਹ ਬਚਿੱਤਰ ਨਾਟਕ ਜਿਹਨੂੰ ਦਸਮ ਗ੍ਰੰਥ ਲਿਖ ਦਿੱਤਾ ਭਾਈ ਵੀਰ ਸਿੰਘ ਨੇ, ਤੇ ਅੱਜ ਕੱਲ੍ਹ ਸ੍ਰੀ ਗੁਰੂ ਦਸਮ ਗ੍ਰੰਥ ਲਿਖੀ ਜਾਂਦੇ ਜੇ, ਇਹ ਉਤਾਰੇ ਨੇ ਉਹਨਾਂ ਹਿੰਦੂ ਧਰਮ ਦੇ ਗ੍ਰੰਥਾਂ ਦੇ। ਤੇ ਚੰਡੀ ਦੀ ਵਾਰ ਜਿਹੜੀ ਤੁਸੀਂ ਗੁਰੂ ਗੋਬਿੰਦ ਸਿੰਘ ਨਾਲ ਜੋੜੀ ਜਾਂਦੇ ਜੇ, ਇਹ ਜੈ ਮਾਤਾ ਦਾ ਨਾਟਕ ਆਉਂਦਾ ਹੁੰਦਾ ਸੀ ਬਚਪਨ 'ਚ ਦੇਖਿਆ ਮੈਂ, ਇਹ ਮਿਕਸਾਸੂਰ ਤੇ ਮਾਤਾ ਦੀ ਜਿਹੜੀ ਲੜਾਈ ਹੈ, ਇਹ ਤਾਂ ਉਹਨਾਂ ਦੇ ਧਾਰਮਿਕ ਗ੍ਰੰਥਾਂ ਦੀਆਂ ਰਚਨਾਵਾਂ ਨੇ, ਤੇ ਤੁਸੀਂ ਗੁਰੂ ਦੇ ਨਾਂ ਤੇ ਮੜ੍ਹੀ ਜਾਂਦੇ ਜੇ, ਤੇ ਅੱਜ ਚੰਡੀ ਦੇ ਪਾਠ ਕਰ ਕਰਕੇ ਪਤਾ ਨਹੀਂ ਕਿੰਨਾ ਕੁ ਪੈਸਾ ਕਮਾਈ ਜਾਂਦੇ ਜੇ ਜੀ, ਇਹ 'ਚ ਤਾਕਤ ਬੜੀ ਹੈ। ਕੀ ਆਸਾ ਦੀ ਵਾਰ 'ਚ ਤਾਕਤ ਹੈ ਨਹੀਂ? ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਰੀ ਸਮਝ ਆ ਗਈ ਹੈ ਸਾਡੇ। ਇਸ ਕਰਕੇ ਭਾਈ ਲੜਾਈ ਝਗੜਿਆਂ ਦੀ ਲੋੜ ਨਹੀਂ। ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ, ਇਹ ਤੋਂ ਬਗੈਰ ਸਾਡਾ ਕੋਈ ਗੁਰੂ ਨਹੀਂ। ਹਾਂ, ਤੁਸੀਂ ਮਾਰਿਆ ਸਿੱਕਾ ਜਗੱਤਰ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਪਾਤਸ਼ਾਹ ਜੀ ਕਹਿੰਦੇ ਨੇ, ਭਾਈ ਗੁਰਦਾਸ ਜੀ ਨੇ ਕਿਹਾ ਵੀ ਗੁਰੂ ਨਾਨਕ ਸਾਹਿਬ ਜੀ ਨੇ ਇਸ ਸੰਸਾਰ ਦੇ ਵਿੱਚ ਆਪਣਾ ਸਿੱਕਾ ਚਲਾਇਆ। ਸਿੱਕਾ ਉਹਦਾ ਚੱਲਦਾ ਜਿਹਦਾ ਰਾਜ ਹੁੰਦਾ ਏ। ਮਾਰਿਆ ਸਿੱਕਾ ਜਗੱਤਰ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਪੰਥ ਦਾ ਰਸਤਾ ਗੁਰੂ ਪਾਤਸ਼ਾਹ ਜੀ ਨੇ ਆਪਣਾ ਵੱਖਰਾ ਪੰਥ ਨਿਰਾਲਾ, ਜਿਹਨੂੰ ਆਪਾਂ ਬਾਅਦ ਚ ਖਾਲਸਾ ਕਿਹਾ ਜਾ ਕੇ, ਇਹ ਸ਼ੁਰੂ ਕੀਤਾ ਏ। ਇਹਦਾ ਸਿਧਾਂਤ ਵੱਖਰਾ ਹੈ, ਜਦੋਂ ਸਿੱਕਾ ਵੱਖਰਾ ਹੈ ਉਹਦਾ ਰਾਜ ਵੱਖਰਾ ਹੈ। ਉਸ ਤੋਂ ਬਾਅਦ ਜੇ ਆਪਾਂ ਕਬੀਰ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਕਬੀਰ ਸਾਹਿਬ ਜੀ ਨੇ 1158 ਅੰਗ ਦੇ ਉੱਪਰ ਲਿਖਿਆ, ਕਹਿਣ ਲੱਗੇ, ਹਮਰਾ ਝਗੜਾ ਰਹਾ ਨਾ ਕੋ, ਪੰਡਤ ਮੁੱਲਾ ਛਾਡੇ ਦੋ। ਕਹਿੰਦੇ ਆਪਣਾ ਝਗੜਾ ਹੀ ਕਿਸੇ ਨਾਲ ਕੋਈ ਨਹੀਂ, ਆਪਾਂ ਇਹਨਾਂ ਦੋਵਾਂ ਦੀਆਂ ਵਿਚਾਰਧਾਰਾ ਹੀ ਛੱਡਤੀਆਂ। ਜਿਹੜੀ ਇਹਨਾਂ ਦੀ ਵਿਚਾਰਧਾਰਾ ਸੀ, ਇੱਕ ਦੀ ਰੋਜ਼ੇ ਰੱਖਣ ਦੀ ਸੀ, ਦੂਜੇ ਦੀ ਵਰਤ ਰੱਖਣ ਦੀ ਸੀ। ਇੱਕ ਤੀਰਥਾਂ ਤੇ ਨਵਾਉਂਦਾ ਹੈ ਤੇ ਦੂਜਾ ਹੱਜ ਤੇ ਜਾਣ ਲਈ ਕਹਿੰਦਾ ਹੈ। ਕਹਿੰਦੇ ਆਪਾਂ ਇਹ ਦੋਨਾਂ ਦੀ ਵਿਚਾਰਧਾਰਾ ਹੀ ਛੱਡਤੀ। ਹਮਰਾ ਝਗੜਾ ਰਹਾ ਨਾ ਕੋ, ਪੰਡਤ ਮੁੱਲਾ ਛਾਡੇ ਦੋ। ਕਹਿੰਦੇ ਆਪਣਾ ਝਗੜਾ ਮੁੱਕ ਗਿਆ। ਫਿਰ ਕਹਿੰਦੇ ਨੇ, ਪੰਡਤ ਮੁੱਲਾ ਜੋ ਲਿਖ ਦੀਆ, ਛੋੜ ਚੱਲੇ ਹਮ ਕਛੂ ਨਾ ਲੀਆ। ਜਿਹੜਾ ਕੁਝ ਇਹਨਾਂ ਨੇ ਲਿਖ ਕੇ ਦਿੱਤਾ ਸੀ ਅਸੀਂ ਛੱਡ ਦਿੱਤਾ, ਸਾਨੂੰ ਇਹਦੀ ਲੋੜ ਕੋਈ ਨਹੀਂ। ਇਹ ਬਾਣੀ ਕਬੀਰ ਸਾਹਿਬ ਜੀ ਦੀ ਭੈਰੋ ਰਾਗ ਦੇ ਅੰਦਰ, ਤੇ ਗੁਰੂ ਨਾਨਕ ਸਾਹਿਬ ਜੀ ਨੇ ਇਕੱਤਰ ਕੀਤੀ ਹੈ, ਤੇ ਗੁਰੂ ਅਰਜਨ ਸਾਹਿਬ ਜੀ ਨੇ ਭਾਈ ਗੁਰਦਾਸ ਜੀ ਦੀ ਡਿਊਟੀ ਲਵਾ ਕੇ ਇਹ ਲਿਖਵਾਈ ਹੈ। ਹੁਣ ਜਦੋਂ ਪੰਜਵੇਂ ਗੁਰੂ ਤੱਕ ਕੋਈ ਲੋੜ ਨਹੀਂ ਪਈ ਕਿਸੇ ਹੋਰ ਦੇ ਧਾਰਮਿਕ ਗ੍ਰੰਥ ਦੀ, ਛੇਵੇਂ ਨੇ, ਸੱਤਵੇਂ ਨੇ, ਅੱਠਵੇਂ ਨੂੰ ਲਿਖਣ ਦੀ ਵੀ ਲੋੜ ਨਹੀਂ ਪਈ, ਉਹਨਾਂ ਨੇ ਲਿਖੀ ਵੀ ਨਹੀਂ, ਪ੍ਰਚਾਰੀ ਹੈ। ਨੌਵੇਂ ਦੇ ਸ਼ਬਦ ਤੇ ਸ਼ਲੋਕ ਦਸਵੇਂ ਪਾਤਸ਼ਾਹ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਬੈਠ ਕੇ ਗੁਰੂ ਗ੍ਰੰਥ ਸਾਹਿਬ 'ਚ ਭਾਈ ਮਨੀ ਸਿੰਘ ਜੀ ਤੋਂ ਲਿਖਵਾਏ।
ਹੁਣ ਗੁਰੂ ਦਸਵੇਂ ਪਾਤਸ਼ਾਹ ਨੂੰ ਇੱਕ ਤੇ 14 ਜੰਗਾਂ ਲੜਨੀਆਂ ਪਈਆਂ, ਨਾਲ ਉਹਨਾਂ ਨੇ ਖਾਲਸਾ ਪੰਥ ਨੂੰ ਪ੍ਰਗਟ ਕੀਤਾ, ਸਾਹਮਣੇ ਲਿਆਂਦਾ ਵੀ ਗੁਰੂ ਨਾਨਕ ਸਾਹਿਬ ਜੀ ਦੀ ਆਹ ਵਿਚਾਰਧਾਰਾ ਸੀ। ਉਹਨਾਂ ਦੀ ਕੀ ਮਜਬੂਰੀ ਬਣ ਗਈ ਵੀ ਉਹ ਉਹਨਾਂ ਧਾਰਮਿਕ ਗ੍ਰੰਥਾਂ ਦੇ ਉਤਾਰੇ ਕਰਾਉਣ ਜਿਨ੍ਹਾਂ ਦੇ ਬਾਬਤ ਬਾਣੀ ਪਹਿਲਾਂ ਹੀ ਕਹਿ ਚੁੱਕੀ ਹੈ ਵੀ ਅਸੀਂ ਛੱਡ ਦਿੱਤਾ ਖਹਿੜਾ, ਸਾਨੂੰ ਲੋੜ ਨਹੀਂ ਇਹਨਾਂ ਦੀ, ਸਾਡਾ ਆਪਣਾ ਸਿਧਾਂਤ ਹੈ, ਆਪਣਾ ਸਿੱਕਾ ਹੈ, ਆਪਣੀ ਵਿਚਾਰਧਾਰਾ ਹੈ। ਤੇ ਨਾਲ ਇਹ ਵੀ ਕਿਹਾ ਗਿਆ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ, ਬਾਣੀ ਗਾਉਣ ਦਾ ਉਪਦੇਸ਼ ਗੁਰੂ ਗ੍ਰੰਥ ਸਾਹਿਬ ਦੀ। ਸਤਿਗੁਰੂ ਬਿਨਾਂ ਹੋਰ ਕੱਚੀ ਇਹ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਖਾਣੀ। ਹੁਣ ਆਹ ਗੱਲ ਵੀ ਕਹਿ ਦਿੱਤੀ ਬਾਣੀ 'ਚ। ਹੁਣ ਇੰਨੀਆਂ ਗੱਲਾਂ ਕਹਿਣ ਤੋਂ ਬਾਅਦ ਦਸਵੇਂ ਪਾਤਸ਼ਾਹ ਨੂੰ ਕੀ ਲੋੜ ਸੀ ਦੂਜੇ ਧਾਰਮਿਕ ਗ੍ਰੰਥਾਂ ਦੇ ਉਤਾਰੇ ਕਰਾ ਕੇ ਸਾਨੂੰ ਦੇਣ ਦੀ? ਅਸੀਂ ਉਹਨਾਂ ਤੋਂ ਕੀ ਲੈਣਾ ਸੀ? ਹੁਣ ਬਾਬੇ ਧੁੰਮੇ ਨੇ ਵੀ ਇਹ ਗੱਲ ਕਹਿ ਦਿੱਤੀ ਵੀ ਇਹ ਗੁਰੂ ਪਾਤਸ਼ਾਹ ਜੀ ਨੇ ਉਤਾਰੇ ਕਰਵਾਏ ਨੇ, ਤੇ ਉਤਾਰੇ ਕਰਾਉਣ ਵਾਲਾ ਕਦੀ ਮਾਲਕ ਨਹੀਂ ਹੁੰਦਾ ਭਾਈ। ਇਹ ਪਚਿੱਤਰ ਨਾਟਕ ਜਿਹਨੂੰ ਦਸਮ ਗ੍ਰੰਥ ਲਿਖ ਦਿੱਤਾ ਭਾਈ ਵੀਰ ਸਿੰਘ ਨੇ, ਤੇ ਅੱਜ ਕੱਲ੍ਹ ਸ੍ਰੀ ਗੁਰੂ ਦਸਮ ਗ੍ਰੰਥ ਲਿਖੀ ਜਾਂਦੇ ਜੇ, ਇਹ ਉਤਾਰੇ ਨੇ ਉਹਨਾਂ ਹਿੰਦੂ ਧਰਮ ਦੇ ਗ੍ਰੰਥਾਂ ਦੇ। ਤੇ ਚੰਡੀ ਦੀ ਵਾਰ ਜਿਹੜੀ ਤੁਸੀਂ ਗੁਰੂ ਗੋਬਿੰਦ ਸਿੰਘ ਨਾਲ ਜੋੜੀ ਜਾਂਦੇ ਜੇ, ਇਹ ਜੈ ਮਾਤਾ ਦਾ ਨਾਟਕ ਆਉਂਦਾ ਹੁੰਦਾ ਸੀ ਬਚਪਨ 'ਚ ਦੇਖਿਆ ਮੈਂ, ਇਹ ਮਿਕਸਾਸੂਰ ਤੇ ਮਾਤਾ ਦੀ ਜਿਹੜੀ ਲੜਾਈ ਹੈ, ਇਹ ਤਾਂ ਉਹਨਾਂ ਦੇ ਧਾਰਮਿਕ ਗ੍ਰੰਥਾਂ ਦੀਆਂ ਰਚਨਾਵਾਂ ਨੇ, ਤੇ ਤੁਸੀਂ ਗੁਰੂ ਦੇ ਨਾਂ ਤੇ ਮੜ੍ਹੀ ਜਾਂਦੇ ਜੇ, ਤੇ ਅੱਜ ਚੰਡੀ ਦੇ ਪਾਠ ਕਰ ਕਰਕੇ ਪਤਾ ਨਹੀਂ ਕਿੰਨਾ ਕੁ ਪੈਸਾ ਕਮਾਈ ਜਾਂਦੇ ਜੇ ਜੀ, ਇਹ 'ਚ ਤਾਕਤ ਬੜੀ ਹੈ। ਕਿ ਆਸਾ ਦੀ ਵਾਰ 'ਚ ਤਾਕਤ ਹੈ ਨਹੀਂ? ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਰੀ ਸਮਝ ਆ ਗਈ ਹੈ ਸਾਡੇ। ਇਸ ਕਰਕੇ ਭਾਈ ਲੜਾਈ ਝਗੜਿਆਂ ਦੀ ਲੋੜ ਨਹੀਂ, ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ, ਇਹ ਤੋਂ ਬਗੈਰ ਸਾਡਾ ਕੋਈ ਗੁਰੂ ਨਹੀਂ। ਹਾਂ, ਤੁਸੀਂ ਮਾਰਿਆ ਸਿੱਕਾ ਜਗੱਤਰ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਪਾਤਸ਼ਾਹ ਜੀ ਕਹਿੰਦੇ ਨੇ, ਭਾਈ ਗੁਰਦਾਸ ਜੀ ਨੇ ਕਿਹਾ ਵੀ ਗੁਰੂ ਨਾਨਕ ਸਾਹਿਬ ਜੀ ਨੇ ਇਸ ਸੰਸਾਰ ਦੇ ਵਿੱਚ ਆਪਣਾ ਸਿੱਕਾ ਚਲਾਇਆ। ਸਿੱਕਾ ਉਹਦਾ ਚੱਲਦਾ ਜਿਹਦਾ ਰਾਜ ਹੁੰਦਾ ਏ। ਮਾਰਿਆ ਸਿੱਕਾ ਜਗੱਤਰ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਪੰਥ ਦਾ ਰਸਤਾ, ਗੁਰੂ ਪਾਤਸ਼ਾਹ ਜੀ ਨੇ ਆਪਣਾ ਵੱਖਰਾ ਪੰਥ ਨਿਰਾਲਾ, ਜਿਹਨੂੰ ਆਪਾਂ ਬਾਅਦ ਚ ਖਾਲਸਾ ਕਿਹਾ ਜਾ ਕੇ, ਇਹ ਸ਼ੁਰੂ ਕੀਤਾ ਏ। ਇਹਦਾ ਸਿਧਾਂਤ ਵੱਖਰਾ ਹੈ, ਜਦੋਂ ਸਿੱਕਾ ਵੱਖਰਾ ਹੈ ਉਹਦਾ ਰਾਜ ਵੱਖਰਾ ਹੈ। ਉਸ ਤੋਂ ਬਾਅਦ ਜੇ ਆਪਾਂ ਕਬੀਰ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਕਬੀਰ ਸਾਹਿਬ ਜੀ ਨੇ 1158 ਅੰਗ ਦੇ ਉੱਪਰ ਲਿਖਿਆ, ਕਹਿਣ ਲੱਗੇ, ਹਮਰਾ ਝਗੜਾ ਰਹਾ ਨਾ ਕੋ, ਪੰਡਤ ਮੁੱਲਾ ਛਾਡੇ ਦੋ। ਕਹਿੰਦੇ ਆਪਣਾ ਝਗੜਾ ਹੀ ਕਿਸੇ ਨਾਲ ਕੋਈ ਨਹੀਂ, ਆਪਾਂ ਇਹਨਾਂ ਦੋਵਾਂ ਦੀਆਂ ਵਿਚਾਰਧਾਰਾ ਹੀ ਛੱਡਤੀਆਂ। ਜਿਹੜੀ ਇਹਨਾਂ ਦੀ ਵਿਚਾਰਧਾਰਾ ਸੀ, ਇੱਕ ਦੀ ਰੋਜ਼ੇ ਰੱਖਣ ਦੀ ਸੀ, ਦੂਜੇ ਦੀ ਵਰਤ ਰੱਖਣ ਦੀ ਸੀ। ਇੱਕ ਤੀਰਥਾਂ ਤੇ ਨਵਾਉਂਦਾ ਹੈ ਤੇ ਦੂਜਾ ਹੱਜ ਤੇ ਜਾਣ ਲਈ ਕਹਿੰਦਾ ਹੈ। ਕਹਿੰਦੇ ਆਪਾਂ ਇਹ ਦੋਨਾਂ ਦੀ ਵਿਚਾਰਧਾਰਾ ਹੀ ਛੱਡਤੀ।
ਹਮਰਾ ਝਗੜਾ ਰਹਾ ਨਾ ਕੋ, ਪੰਡਤ ਮੁੱਲਾ ਛਾਡੇ ਦਊ। ਕਹਿੰਦੇ ਆਪਣਾ ਝਗੜਾ ਮੁੱਕ ਗਿਆ। ਫਿਰ ਕਹਿੰਦੇ ਨੇ ਪੰਡਤ ਮੁੱਲਾ ਜੋ ਲਿਖ ਦੀਆ, ਛੋੜ ਚੱਲੇ ਹਮ ਕਛੂ ਨਾ ਲਿਆ। ਜਿਹੜਾ ਕੁਝ ਇਹਨਾਂ ਨੇ ਲਿਖ ਕੇ ਦਿੱਤਾ ਸੀ ਅਸੀਂ ਛੱਡ ਦਿੱਤਾ, ਸਾਨੂੰ ਇਹਦੀ ਲੋੜ ਕੋਈ ਨਹੀਂ। ਇਹ ਬਾਣੀ ਕਬੀਰ ਸਾਹਿਬ ਜੀ ਦੀ ਭੈਰੋ ਰਾਗ ਦੇ ਅੰਦਰ ਤੇ ਗੁਰੂ ਨਾਨਕ ਸਾਹਿਬ ਜੀ ਨੇ ਇਕੱਤਰ ਕੀਤੀ ਹੈ ਤੇ ਗੁਰੂ ਅਰਜਨ ਸਾਹਿਬ ਜੀ ਨੇ ਭਾਈ ਗੁਰਦਾਸ ਜੀ ਦੀ ਡਿਊਟੀ ਲਵਾ ਕੇ ਇਹ ਲਿਖਵਾਈ ਹੈ। ਹੁਣ ਜਦੋਂ ਪੰਜਵੇਂ ਗੁਰੂ ਤੱਕ ਕੋਈ ਲੋੜ ਨਹੀਂ ਪਈ ਕਿਸੇ ਹੋਰ ਦੇ ਧਾਰਮਿਕ ਗ੍ਰੰਥ ਦੀ, ਛੇਵੇਂ ਨੇ, ਸੱਤਵੇਂ ਨੇ, ਅੱਠਵੇਂ ਨੂੰ ਲਿਖਣ ਦੀ ਵੀ ਲੋੜ ਨਹੀਂ ਪਈ, ਉਹਨਾਂ ਨੇ ਲਿਖੀ ਵੀ ਨਹੀਂ, ਪ੍ਰਚਾਰੀ ਹੈ। ਨੌਵੇਂ ਦੇ ਸ਼ਬਦ ਤੇ ਸ਼ਲੋਕ ਦਸਵੇਂ ਪਾਤਸ਼ਾਹ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਬੈਠ ਕੇ ਗੁਰੂ ਗ੍ਰੰਥ ਸਾਹਿਬ 'ਚ ਭਾਈ ਮਨੀ ਸਿੰਘ ਜੀ ਤੋਂ ਲਿਖਵਾਏ। ਹੁਣ ਗੁਰੂ ਦਸਵੇਂ ਪਾਤਸ਼ਾਹ ਨੂੰ ਇੱਕ ਤੇ 14 ਜੰਗਾਂ ਲੜਨੀਆਂ ਪਈਆਂ, ਨਾਲ ਉਹਨਾਂ ਨੇ ਖਾਲਸਾ ਪੰਥ ਨੂੰ ਪ੍ਰਗਟ ਕੀਤਾ, ਸਾਹਮਣੇ ਲਿਆਂਦਾ ਵੀ ਗੁਰੂ ਨਾਨਕ ਸਾਹਿਬ ਜੀ ਦੀ ਆਹ ਵਿਚਾਰਧਾਰਾ ਸੀ। ਉਹਨਾਂ ਦੀ ਕੀ ਮਜਬੂਰੀ ਬਣ ਗਈ ਵੀ ਉਹ ਉਹਨਾਂ ਧਾਰਮਿਕ ਗ੍ਰੰਥਾਂ ਦੇ ਉਤਾਰੇ ਕਰਾਉਣ ਜਿਨ੍ਹਾਂ ਦੇ ਬਾਬਤ ਬਾਣੀ ਪਹਿਲਾਂ ਹੀ ਕਹਿ ਚੁੱਕੀ ਹੈ ਵੀ ਅਸੀਂ ਛੱਡ ਦਿੱਤਾ ਖਹਿੜਾ, ਸਾਨੂੰ ਲੋੜ ਨਹੀਂ ਇਹਨਾਂ ਦੀ, ਸਾਡਾ ਆਪਣਾ ਸਿਧਾਂਤ ਹੈ, ਆਪਣਾ ਸਿੱਕਾ ਹੈ, ਆਪਣੀ ਵਿਚਾਰਧਾਰਾ ਹੈ। ਤੇ ਨਾਲ ਇਹ ਵੀ ਕਿਹਾ ਗਿਆ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ। ਬਾਣੀ ਗਾਉਣ ਦਾ ਉਪਦੇਸ਼ ਗੁਰੂ ਗ੍ਰੰਥ ਸਾਹਿਬ ਦੀ। ਸਤਿਗੁਰੂ ਬਿਨਾਂ ਹੋਰ ਕੱਚੀ ਇਹ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਖਾਣੀ। ਹੁਣ ਆਹ ਗੱਲ ਵੀ ਕਹਿ ਦਿੱਤੀ ਬਾਣੀ 'ਚ। ਹੁਣ ਇੰਨੀਆਂ ਗੱਲਾਂ ਕਹਿਣ ਤੋਂ ਬਾਅਦ ਦਸਵੇਂ ਪਾਤਸ਼ਾਹ ਨੂੰ ਕੀ ਲੋੜ ਸੀ ਦੂਜੇ ਧਾਰਮਿਕ ਗ੍ਰੰਥਾਂ ਦੇ ਉਤਾਰੇ ਕਰਾ ਕੇ ਸਾਨੂੰ ਦੇਣ ਦੀ? ਅਸੀਂ ਉਹਨਾਂ ਤੋਂ ਕੀ ਲੈਣਾ ਸੀ? ਹੁਣ ਬਾਬੇ ਧੁੰਮੇ ਨੇ ਵੀ ਇਹ ਗੱਲ ਕਹਿ ਦਿੱਤੀ ਵੀ ਇਹ ਗੁਰੂ ਪਾਤਸ਼ਾਹ ਜੀ ਨੇ ਉਤਾਰੇ ਕਰਵਾਏ ਨੇ, ਤੇ ਉਤਾਰੇ ਕਰਾਉਣ ਵਾਲਾ ਕਦੀ ਮਾਲਕ ਨਹੀਂ ਹੁੰਦਾ ਭਾਈ। ਇਹ ਪਚਿੱਤਰ ਨਾਟਕ ਜਿਹਨੂੰ ਦਸਮ ਗ੍ਰੰਥ ਲਿਖ ਦਿੱਤਾ ਭਾਈ ਵੀਰ ਸਿੰਘ ਨੇ, ਤੇ ਅੱਜ ਕੱਲ੍ਹ ਸ੍ਰੀ ਗੁਰੂ ਦਸਮ ਗ੍ਰੰਥ ਲਿਖੀ ਜਾਂਦੇ ਜੇ, ਇਹ ਉਤਾਰੇ ਨੇ ਉਹਨਾਂ ਹਿੰਦੂ ਧਰਮ ਦੇ ਗ੍ਰੰਥਾਂ ਦੇ। ਤੇ ਚੰਡੀ ਦੀ ਵਾਰ ਜਿਹੜੀ ਤੁਸੀਂ ਗੁਰੂ ਗੋਬਿੰਦ ਸਿੰਘ ਨਾਲ ਜੋੜੀ ਜਾਂਦੇ ਜੇ, ਇਹ ਜੈ ਮਾਤਾ ਦਾ ਨਾਟਕ ਆਉਂਦਾ ਹੁੰਦਾ ਸੀ ਬਚਪਨ 'ਚ ਦੇਖਿਆ ਮੈਂ, ਇਹ ਮਿਕਸਾਸੂਰ ਤੇ ਮਾਤਾ ਦੀ ਜਿਹੜੀ ਲੜਾਈ ਹੈ, ਇਹ ਤਾਂ ਉਹਨਾਂ ਦੇ ਧਾਰਮਿਕ ਗ੍ਰੰਥਾਂ ਦੀਆਂ ਰਚਨਾਵਾਂ ਨੇ, ਤੇ ਤੁਸੀਂ ਗੁਰੂ ਦੇ ਨਾਂ ਤੇ ਮੜ੍ਹੀ ਜਾਂਦੇ ਜੇ, ਤੇ ਅੱਜ ਚੰਡੀ ਦੇ ਪਾਠ ਕਰ ਕਰਕੇ ਪਤਾ ਨਹੀਂ ਕਿੰਨਾ ਕੁ ਪੈਸਾ ਕਮਾਈ ਜਾਂਦੇ ਜੇ। ਜੀ ਇਹ 'ਚ ਤਾਕਤ ਬੜੀ ਹੈ, ਕਿ ਆਸਾ ਦੀ ਵਾਰ 'ਚ ਤਾਕਤ ਹੈ ਨਹੀਂ? ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਰੀ ਸਮਝ ਆ ਗਈ ਹੈ ਸਾਡੇ। ਇਸ ਕਰਕੇ ਭਾਈ ਲੜਾਈ ਝਗੜਿਆਂ ਦੀ ਲੋੜ ਨਹੀਂ, ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ, ਇਹ ਤੋਂ ਬਗੈਰ ਸਾਡਾ ਕੋਈ ਗੁਰੂ ਨਹੀਂ। ਹਾਂ ਤੁਸੀਂ।